ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅਗਲੇ 72 ਘੰਟਿਆਂ ਦੀ ਕਰਾਂਗੇ, ਯਾਨੀ ਕਿ ਆਉਂਦੇ 3-4 ਦਿਨਾਂ ਤੱਕ ਪੰਜਾਬ ਅਤੇ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ, ਅਪਡੇਟ ਤੁਹਾਡੇ ਨਾਲ ਜਿਹੜੀ ਆ ਸਾਂਝੀ ਕੀਤੀ ਜਾਵੇਗੀ। ਸੈਟੇਲਾਈਟ ਤਸਵੀਰਾਂ ਇਸ ਲਈ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਵੈਸਟਰਨ ਜੱਟ ਦੇ ਪ੍ਰਭਾਵ ਸਦਕਾ ਬੱਦਲਵਾਈ ਇਸ ਵੇਲੇ ਉੱਪਰਲੇ ਪੱਧਰ ਤੇ ਗੁਜ਼ਰ ਰਹੀ ਹੈ ਪੰਜਾਬ, ਹਰਿਆਣਾ, ਰਾਜਸਥਾਨ ਦੇ ਉੱਪਰ ਦੀ। ਸੋ ਇਹ ਉਚਾਈ ਤੇ ਬੱਦਲ ਨੇ ਤੇ ਇਹਦਾ ਕੋਈ ਖਾਸਾ ਪ੍ਰਭਾਵ ਹੈ ਜਿਹੜਾ ਮੌਸਮ ਉੱਤੇ ਪੈਣ ਨਹੀਂ ਵਾਲਾ। ਠੰਡ ਜਿੱਥੇ ਠੰਡ ਨੇ ਦਸਤਕ ਦੇ ਦਿੱਤੀ ਹੈ ਸੂਬੇ ਦੇ ਵਿੱਚ ਤੇ ਰਾਤਾਂ ਦੇ ਦਿਨਾਂ ਦੇ ਪਾਰੇ ਦੇ ਵਿੱਚ ਲਗਾਤਾਰ ਗਿਰਾਵਟ ਜਿਹੜੀ ਜਾਰੀ ਹੈ। 1-2 ਡਿਗਰੀ ਦਾ ਫਰਕ ਅੱਜ ਰਾਤ ਦੇ ਟੈਂਪਰੇਚਰ ਦੇ ਵਿੱਚ ਵੱਧ ਸਕਦਾ, ਕਿਉਂਕਿ ਉੱਪਰਲੇ ਪੱਧਰ 'ਤੇ ਬੱਦਲਵਾਈ ਗੁਜ਼ਰ ਰਹੀ ਹੈ, ਜਿਹੜੀ ਕਿ ਥੱਲੇ ਹੀਟ ਨੂੰ ਓਬਜ਼ਰਵ ਕਰੇਗੀ, ਜਿਹਦੇ ਨਾਲ 1-2 ਡਿਗਰੀ ਟੈਂਪਰੇਚਰ ਜਿਹੜੇ ਰਾਤ ਦੇ ਵੱਧ ਸਕਦੇ ਨੇ। ਜਿੱਥੇ 2-3 ਡਿਗਰੀ ਦੇ ਨਾਲ ਸਭ ਤੋਂ ਠੰਡੇ ਜਿਹੜੇ ਦਰਜ ਹੋ ਰਹੇ ਆ, ਉਹ 4-5 ਦੇ ਟੈਂਪਰੇਚਰ ਆ ਸਕਦਾ 3-4 ਡਿਗਰੀ 'ਤੇ। ਅਤੇ ਅੱਜ ਰਾਤ ਕੋਈ ਵੱਡੇ ਪੱਧਰ 'ਤੇ ਮੌਸਮ ਦੇ ਵਿੱਚ ਤਬਦੀਲੀ ਸੰਭਵ ਨਹੀਂ ਹੈ। ਆਉਂਦੇ 3-4 ਦਿਨਾਂ ਤੱਕ, ਯਾਨੀ ਕਿ 10 ਦਸੰਬਰ ਤੱਕ ਇੱਕ ਅੱਧਾ ਖੁਸ਼ਕ ਸਿਸਟਮ ਆ ਸਕਦਾ, ਜਿਹੜਾ ਕਿ ਪ੍ਰਭਾਵਿਤ ਕਰੇ ਉੱਤਰ ਭਾਰਤ ਨੂੰ। ਬਾਕੀ ਵੱਡੇ ਪੱਧਰ 'ਤੇ ਮੀਂਹ ਝੱਖੜ ਦੇ ਆਸਾਰ 10 ਦਸੰਬਰ ਤੱਕ ਨਹੀਂ ਹੈ। ਚੇਤਾਵਨੀ ਮੌਸਮ ਵਿਭਾਗ ਨੇ ਅਲਰਟ ਜਿਹੜੇ ਜਾਰੀ ਕੀਤੇ ਹੋਏ ਸੀ ਸੀਤ ਲਹਿਰ ਨੂੰ ਲੈ ਕੇ, ਉਹ ਤੁਹਾਡੇ ਨਾਲ ਅਪਡੇਟ ਸਾਂਝੀ ਕਰ ਦਿੰਦੇ ਆ। ਪੰਜਾਬ ਦੇ ਲਈ ਜੋ ਅਪਡੇਟ ਹੈ, ਫਿਲਹਾਲ ਅਲਰਟ ਹਟਾ ਲਏ ਗਏ ਨੇ, ਪਰ ਇਹ ਅਲਰਟ ਦੁਬਾਰਾ ਲਾਗੂ ਹੋ ਸਕਦੇ ਨੇ, ਕਿਉਂਕਿ ਇੱਕ ਸਿਸਟਮ ਲੰਘ ਕੇ ਗਿਆ ਅਤੇ ਇਹਦੇ ਨਾਲ ਹੁਣ ਜਿਹੜੀ ਬੱਦਲਵਾਈ ਵੈਸਟਰਨ ਜੈਟ ਦੇ ਪ੍ਰਭਾਵ ਸਦਕਾ ਗੁਜ਼ਰ ਰਹੀ ਹੈ, ਜਿਹਦੇ ਨਾਲ ਟੈਂਪਰੇਚਰ ਥੱਲੇ ਨਹੀਂ ਜਾਣਗੇ, ਇਸ ਲਈ ਅਲਰਟ ਹਟਾਏ ਗਏ ਨੇ। ਪਰ ਆਉਂਦੇ 3-4 ਦਿਨਾਂ ਲਈ ਜਿਹੜੇ ਫਿਰ ਤੋਂ ਅਲਰਟ ਜਿਹੜੇ ਆ ਕੱਲ੍ਹ ਮੌਸਮ ਵਿਭਾਗ ਜਾਰੀ ਕਰ ਸਕਦਾ ਸੀਤ ਲਹਿਰ ਦੇ। ਸੋ ਇਸ ਲਈ ਕੁੱਲ ਮਿਲਾ ਕੇ 10-11 ਤਰੀਕ ਦਾ ਠੰਡ ਦਾ ਕਹਿਰ ਇਸੇ ਤਰ੍ਹਾਂ ਜਾਰੀ ਰਹੇਗਾ। ਧੰਨਵਾਦ।